Waheguru. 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 Waheguru.
Waheguru
ਇਸ ਧਰਤੀ ਦੇ ਅੰਦਰ ਪਝੱਤਰ ਪਰਸੈਂਟ ਪਾਣੀ ਹੈ।
Waheguru.
ਜੋ ਪਾਣੀ ਹੈ, ਇਸ ਪਾਣੀ ਵਿੱਚੋਂ ਧਰਤੀ ਨੂੰ ਬਾਹਰ ਕੱਢ ਕੇ ਵੱਖਰਾ ਕੀਤਾ ਗਿਆ ਔਰ ਇਸ ਆਤਮਿਕ ਜੀ ਨੂੰ ਬ੍ਰਹਮ ਰੂਪ ਹੋ ਕੇ ਪ੍ਰਗਟ ਕੀਤਾ। ਉਸਨੇ ਉਹਨੂੰ ਹੁਕਮ ਹੋਇਆ ਕਿ ਸ੍ਰਿਸ਼ਟੀ ਦੀ ਪੈਦਾਵਾਰ ਕਰੋ। ਉਸ ਵਕਤ ਅਜੇ ਕੋਈ ਔਰਤ ਨਹੀਂ ਸੀ। ਉਸਨੇ ਇੱਕ ਤੋਂ ਦੋ, ਦੋ ਤੋਂ ਚਾਰ, ਇਸ ਨੂੰ ਸਮੁੰਦਰੀ ਗਿਆਨ ਆਖਦੇ ਹਨ। ਜੋ ਸਮੁੰਦਰੀ ਗਿਆਨ ਬ੍ਰਹਮਾ ਨੇ ਪੈਦਾ ਕੀਤਾ, ਪਰ ਬੁੱਧੀ ਤੋਂ ਬਿਨਾਂ ਸਮੁੰਦਰੀ ਗਿਆਨ ਪੈਦਾ ਹੋ ਗਿਆ, ਲੇਕਿਨ ਉਸ ਦੇ ਅੰਦਰ ਕੋਈ ਵੀ ਕਰਮ ਕਾਂਡ ਨਹੀਂ ਸੀ। ਤੋ ਬ੍ਰਹਮਾ ਨੇ ਔਰ ਫਰਿਆਦ ਕੀਤੀ ਕਿ ਐ ਪ੍ਰਭੂ, ਐ ਮਾਲਕ, ਐਸੀ ਸ੍ਰਿਸ਼ਟੀ ਬਣਾਉਣ ਦਾ ਬਲ ਬਖਸ਼ੋ ਜੋ ਕਰਮ ਕਾਂਡ ਕਰ ਸਕੇ। ਉਸਨੇ ਇੱਕ ਇਸਤਰੀ ਪੈਦਾ ਕੀਤੀ ਜਿਸ ਦਾ ਨਾਂ ਕਈ ਤਰ੍ਹਾਂ ਨਾਲ ਜਾਣਿਆ ਜਾਂਦਾ। ਉਸ ਦੇ ਅੰਦਰੋਂ ਮੈਥਨ ਸਰੀਰ ਮਨੁੱਖ ਪੈਦਾ ਕੀਤਾ। ਉਸ ਮਨੁੱਖ ਨੂੰ ਔਰ ਬਾਹਰ ਧਰਤੀ ਤੇ ਘੁੰਮਣ ਫਿਰਨ ਲਈ, ਬੁੱਧੀ ਵਾਲਾ ਕਰਮ ਕਰਨ ਲਈ ਦੱਸਿਆ ਗਿਆ। ਉਸ ਨੂੰ ਔਰ ਇਹਨਾਂ ਤੋਂ ਬਾਹਰ ਵਿਆਸ ਰਿਸ਼ੀ ਉਹਦਾ ਸ਼ਿਸ਼ ਸੀ। ਵਿਆਸ ਰਿਸ਼ੀ ਨੇ ਮਹਾਰਾਜ ਇਹ ਗੱਲ ਆਖੀ, ਏ ਪਾਰਬਤੀ, ਤੈਨੂੰ ਅੱਜ ਅਮਰ ਕਥਾ ਸੁਣਾਵਾਂਗਾ, ਜਿੱਥੇ ਦੂਸਰਾ ਕੋਈ ਨਾ ਸੁਣ ਸਕਦਾ। ਉਸ ਦੀ ਅਮਰ ਕਥਾ ਸੁਣਦਿਆਂ ਸੁਣਦਿਆਂ ਪਾਰਬਤੀ ਨੂੰ ਨੀਂਦਰ ਆ ਗਈ। ਉੱਥੇ ਇੱਕ ਖੱਡੇ 'ਚ ਤੋਤਾ ਸੀ, ਉਹ ਤੋਤੇ ਨੇ ਹੰਗੂਰਾ ਭਰਿਆ। ਮਹਾਰਾਜ ਸ਼ਿਵ ਜੀ ਨੂੰ ਪਤਾ ਚੱਲਿਆ ਕਿ ਮੇਰੀ ਕਥਾ ਸੁਣ ਲਈ ਹੈ। ਉਸ ਨੂੰ ਮਾਰਨ ਲਈ ਤਰਸ਼ੂਲ ਲਿਆ, ਤੋਤਾ ਅੱਗੇ ਅੱਗੇ ਦੌੜਿਆ, ਜਾ ਕੇ ਵਿਆਸ ਰਿਸ਼ੀ ਦੇ ਅਬਾਸੀ ਲਈ ਮੂੰਹ ਮੇ ਚਲਾ ਗਿਆ। ਵਾਕਈ ਸ਼ਿਵ ਚਲਾ ਗਿਆ ਔਰ ਸ਼ਿਵ ਜਾਕੇ ਪੁੱਛਦਾ ਹੈ ਕਿ ਮੇਰਾ ਚੋਰ ਆਇਆ ਹੈ। ਉਹਨੇ ਕਿਹਾ, ਕਿਆ ਚੋਰ ਆਇਆ ਹੈ, ਇਸਕਾ ਕਿਆ ਮਹਾਤਮ ਹੈ? ਕਹਿੰਦਾ, ਮੇਰੀ ਕਥਾ ਦਾ ਮਹਾਤਮ ਹੈ, ਅਮਰ ਹੈ। ਤੇ ਆਂਦਾ, ਫਿਰ ਤੂੰ ਕਿਵੇਂ ਮਾਰ ਲਏਗਾ? ਜਿਹੜਾ ਅਮਰ ਹੋ ਗਿਆ ਤੇ ਉਸ ਨੂੰ ਕੋਈ ਮਾਰ ਨਹੀਂ ਸਕਦਾ। ਔਰ ਮਾਂ ਦੇ ਗਰਭ ਵਿੱਚ ਕਈ ਚਿਰ ਸੁਖਦੇਵ ਮੁਨੀ ਰਿਹਾ। ਉਸ ਨੂੰ ਪਤਾ ਚੱਲਿਆ ਕਿ ਸ਼ਿਵ ਜੀ ਵਾਪਸ ਹੋ ਗਿਆ। ਉਸ ਨੇ ਜਨਮ ਲਿਆ ਔਰ ਸੁਖਦੇਵ ਮੁਨੀ ਨੇ ਹਜ਼ਾਰਾਂ ਸਾਲ ਤਪੱਸਿਆ ਕਰਕੇ ਨਾਰਦ ਦਾ ਉਪਦੇਸ਼ਿਆ, ਨਾਰਦ ਕੋ ਸਿੱਖਿਆ ਲੈ ਕੇ ਉਸਨੇ ਵਾਪਸੀ ਕੀਤੀ ਕਿ ਮੇਰੇ ਪਿਤਾ ਜੀ, ਮੈਨੂੰ ਪ੍ਰਭੂ ਦਾ ਗਿਆਨ ਕਰਵਾਓ। ਉਸਨੇ ਕਿਹਾ ਕਿ ਪਹਿਲਾਂ ਸਥਾਪਨਾ ਕਰੋ, ਗੁਰੂ ਕੌਣ ਹੋ ਸਕਦਾ ਹੈ ਮੇਰੇ ਤੋਂ ਵੱਡਾ? ਉਸਨੇ ਬਚਨ ਕੀਤਾ ਕਿ ਗੁਰੂ ਇਸ ਵਕਤ ਰਾਜਾ ਜਨਕ ਹੈ, ਤੂੰ ਉਹਦੀ ਸ਼ਰਨ ਵਿੱਚ ਚਲਾ ਜਾ। ਸੁਖਦੇਵ ਮੁਨੀ ਉਸ ਦੀ ਸ਼ਰਨ ਵਿੱਚ ਗਿਆ, ਪਰ ਉਸਨੇ ਮਾਇਆ ਵਰਤਾ ਦਿੱਤੀ। ਉਹ ਆਪਣੀਆਂ ਰਾਣੀਆਂ ਦੇ ਵਿੱਚ ਬਹੁਤ ਖੇਡਦਾ ਹੈ, ਚੱਲਦਾ ਹੈ, ਲੇਕਿਨ ਦੋ ਵਾਰੀ ਖਾਲੀ ਨਹੀਂ ਆਇਆ। ਉਸਦੇ ਪਿਤਾ ਨੇ ਫਿਰ ਆਖਿਆ, ਫਿਰ ਗਿਆ ਤੀਸਰੀ ਵਾਰੀ, ਉਹਦੇ ਸ਼ਹਿਰ ਨੂੰ ਅੱਗ ਲੱਗ ਗਈ। ਫਿਰ ਆਖਿਆ, ਅੱਗ ਮਹਿਲਾਂ ਵਿੱਚ ਆ ਗਈ ਏ। ਸੁਖਦੇਵ ਮੁਨੀ ਆਪਣੀ ਗੋਦੜੀ ਚੁੱਕਣ ਚੱਲਿਆ। ਉਹਨੇ ਕਿਹਾ, ਜੇ ਤੇਰਾ ਮਨ ਗੋਦੜੀ ਹੀ ਹੈ, ਮੇਰਾ ਸ਼ਹਿਰ ਜਲ ਗਿਆ, ਮੇਰਾ ਸਭ ਕੁਝ ਜਲ ਗਿਆ, ਮੈਂ ਉੱਠਿਆ ਨਹੀਂ। ਇਸ ਗੱਲ ਦਾ ਗਿਆਨ ਹੋਇਆ। ਸੁਖਦੇਵ ਮੁਨੀ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਗਿਆ, ਲੇਕਿਨ ਉਹਦੇ ਮਹਿਲਾਂ ਦੇ ਪਿੱਛੇ ਜਾ ਕੇ ਬੈਠ ਗਿਆ। ਬਾਰਾਂ ਸਾਲ ਤਪੱਸਿਆ ਕੀਤੀ, ਉੱਠ ਉੱਠ ਉਹ ਜੂਠ ਚੁੱਕਣ ਆਏ, ਕਹਿੰਦਾ ਮੇਰਾ ਗੁਰੂ ਆਇਆ ਹੈ। ਕਹਿਣ ਲੱਗੇ ਕੋਈ ਬਲਾ ਹੈ, ਗੁਰੂ ਨਹੀਂ ਸੀ ਗਿਆ। ਉਸ ਦੀ ਪਰਖ ਲੈਣ ਵਾਸਤੇ ਉਹਨੂੰ ਫੇਰ ਇੱਕ ਤੇਲ ਦਾ ਕੋਪਾ ਦਿੱਤਾ ਗਿਆ ਕਿ ਡੁੱਲਣਾ ਨਹੀਂ ਚਾਹੀਦਾ। ਰਾਜੇ ਨੇ ਪੁੱਛਿਆ, ਸ਼ਹਿਰ ਵਿੱਚੋਂ ਕੀ ਵੇਖਿਆ ਈ? ਕਹਿਣ ਲੱਗਾ, ਮੈਂ ਤਾਂ ਤੇਲ ਹੀ ਵੇਖਦਾ ਰਿਹਾ। ਇਸ ਕਰਕੇ ਉਹਨੂੰ ਦੱਖਣਾ ਦਿੱਤੀ। ਅਸੀਂ ਵੀ ਅੱਜ ਇਸ ਸਮੁੰਦਰ ਦੀਆਂ ਲਹਿਰਾਂ ਤੇ ਜਹਾਜ਼ ਵਿੱਚ ਚੱਲ ਰਹੇ ਹਾਂ ਪੰਜਾਬ ਤੋਂ ਆਣ ਕੇ। ਇਸ ਕਰਕੇ ਅੱਜ ਦਾ ਦਿਨ ਭਾਗਾਂ ਵਾਲਾ ਦਿਨ ਹੈ ਕਿ ਇਸ ਪਾਣੀ ਦੀ ਸਤ੍ਹਾ ਤੇ, ਉਸ ਬ੍ਰਹਮ ਦੀ ਸਤ੍ਹਾ ਤੇ ਅਸੀਂ ਬੈਠ ਕੇ ਆਪਣਾ ਸੂਰਜ ਵੇਖ ਕੇ ਆਨੰਦ ਮਾਣ ਰਹੇ ਹਾਂ, ਪਾਣੀ ਦਾ ਦਰਸ਼ਨ ਕਰਕੇ ਆਨੰਦ ਮਾਣ ਰਹੇ ਹਾਂ। ਮੈਂ ਆਈ ਸੰਗਤ ਗੁਰਸਿੱਖਾਂ ਨੂੰ ਸਭ ਨੂੰ ਆਦੇਸ਼ ਕਰਦਾ ਹਾਂ ਕਿ ਪਾਣੀ ਜਿਤਨਾ ਵੀ ਬਚਾ ਕੇ, ਕਿਉਂਕਿ ਪਾਣੀ ਵਿੱਚੋਂ ਹੀ ਜੀਵਨ ਪੈਦਾ ਹੋਇਆ ਹੈ। ਪਾਣੀ ਹੀ ਸਾਡਾ ਕਰਤਾ ਹੈ, ਪਾਣੀ ਕਰਕੇ ਹੀ ਅਸੀਂ ਜੀਵਨ ਦਾ ਹਾਂ। ਇਸ ਕਰਕੇ ਪਾਣੀ ਦਾ ਨਾਂ ਹੀ ਬ੍ਰਹਮ ਹੈ। ਇਸ ਕਰਕੇ ਇਹਦੇ ਤੋਂ ਹੀ ਸਾਰੀ ਸ੍ਰਿਸ਼ਟੀ ਬਣੀ ਹੈ। ਗੁਰੂ ਨਾਨਕ ਜੀ ਨੇ ਵੀ ਕਿਹਾ, ਪਾਣੀ ਪਿਤਾ ਮਾਤਾ ਧਰਤ ਮਹਤ, ਕਿਉਂਕਿ ਇਸ ਨੂੰ ਪਾਣੀ ਨੂੰ ਪਿਤਾ ਕਿਹਾ ਹੈ ਤੇ ਪਵਨ ਨੂੰ ਗੁਰੂ ਕਿਹਾ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦਾਈ ਦਾਇਆ ਖੇਲੇ ਸਭ ਜਗਤ। ਚੰਗਿਆਈਆਂ ਬੁਰਿਆਈਆਂ ਵਾਸਤੇ ਧਰਮ ਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਉਤਰੇ ਹੋਰ ਕੀਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।